ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ Pushkar ਮੇਲੇ ਤੇ। ਤਸਵੀਰਾਂ 'ਚ ਬਹੁਤ ਦੇਖੀ ਸੀ, ਬਹੁਤ ਟਾਈਮ ਦੀ ਇੱਛਾ ਸੀ ਇੱਥੇ ਆਉਣ ਦੀ। ਤੇ ਇਹਦੇ 52 ਘਾਟ ਨੇ ਤੇ ਘੱਟੋ ਘੱਟ ਇਹਦੇ ਆਸੇ-ਪਾਸੇ ਜਿਹੜਾ ਹੈਗਾ ਚਾਰੇ ਪਾਸੇ 500 ਦੇ ਕਰੀਬ ਮੰਦਿਰ ਬਣਿਆ ਹੋਇਆ। Rajasthan ਦਾ ਇਹ ਮੇਲਾ ਇੰਨਾ ਕੁ ਮਸ਼ਹੂਰ ਆ ਕਿ ਇਹਨੂੰ ਦੇਖਣ ਵਾਸਤੇ ਦੇਸਾਂ ਵਿਦੇਸ਼ਾਂ ਚੋਂ ਲੋਕ ਆਉਂਦੇ ਨੇ। ਆਹ ਦੇਖੋ ਗੋਰੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਨੇ। Rajasthan ਆਪੋ ਆਪਣੇ ਕਈ ਰੰਗਾਂ ਕਰਕੇ ਵੀ ਮਸ਼ਹੂਰ ਆ। ਇੱਥੇ ਕੁਦਰਤ ਵਾਕਈ ਮਿਹਰਬਾਨ ਆ। ਇਧਰਲੇ ਪਾਸੇ ਦੇਖੋਗੇ ਤਾਂ ਬਿਲਕੁਲ ਰੇਤਾ ਚਮਕੀ ਜਾਂਦਾ ਤੇ ਉਹ ਸਾਹਮਣੇ ਤੁਸੀਂ ਪਹਾੜ ਵੀ ਦੇਖ ਰਹੇ ਹੋ ਨਾਲ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੈਂ Saity Singh ਤੇ ਤੁਸੀਂ ਦੇਖ ਰਹੇ ਹੋ Music Movie TV। ਸੋ ਆਪਾਂ ਫਿਲਹਾਲ ਖੜੇ ਹਾਂ ਜੀ Rajasthan ਦੇ ਅਜਮੇਰ ਜ਼ਿਲ੍ਹੇ 'ਚ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ Pushkar ਮੇਲੇ ਤੇ। ਇੱਥੇ ਤੁਹਾਨੂੰ ਜਿਵੇਂ ਕਿ ਪਤਾ, ਕਿਉਂਕਿ ਇੱਥੇ Pushkar ਸ਼ਹਿਰ ਦੀ ਗੱਲ ਕਰੀਏ ਤਾਂ ਆਪਾਂ ਜੈਪੁਰ ਤੋਂ ਤਕਰੀਬਨ ਤਕਰੀਬਨ 130 ਕਿਲੋਮੀਟਰ ਦੀ ਦੂਰੀ ਤੇ ਹੈ ਤੇ Pushkar ਇੱਕ ਹਿੰਦੂ ਧਰਮ ਦਾ ਸਥਾਨ ਆ ਮੇਨ। ਸੋ ਇੱਥੇ ਸਿੱਖਾਂ ਦਾ ਕੀ ਇਤਿਹਾਸ ਹੈ Pushkar ਦੇ ਵਿੱਚ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ Pushkar ਮੇਲਾ ਦੇਸਾਂ ਵਿਦੇਸ਼ਾਂ ਤੱਕ ਕਿਉਂ ਮਸ਼ਹੂਰ ਆ, ਇੱਥੇ ਵਿਦੇਸ਼ਾਂ ਤੋਂ ਯਾਤਰੀ ਇੰਨੇ ਕਿਉਂ ਆਉਂਦੇ ਨੇ, ਉਹ ਵੀ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸ਼ਹਿਰ ਦਾ ਮਾਹੌਲ Pushkar. ਛੋਟੇ ਛੋਟੇ ਜਿਹੇ ਟਰੈਟ ਵਰਤਦੇ ਇੱਧਰ ਦੇ ਲੋਕ। ਸਵੇਰ ਸਵੇਰ ਦਾ ਟਾਈਮ ਆ ਸਵੇਰ ਦਾ ਤੇ ਸੜਕ ਦੇ ਦੋਨੋਂ ਸਾਈਡ ਪਹਾੜ ਨੇ, ਕਾਫੀ ਸੋਹਣਾ ਲੱਗਦਾ ਮਾਹੌਲ। ਸੜਕ ਦੇ ਨਾਲ ਨਾਲ ਬਿਲਕੁਲ ਰਤੀਲਾ ਰੇਤਾ ਤੇ ਪਿੱਛੇ ਦੇ ਪਹਾੜ, ਕੁਦਰਤ ਦੇ ਰੰਗ ਦੇਖੋ ਹਨਾ। ਇੱਕ ਵਾਰੀ ਸਾਰੇ ਜਣੇ ਹਾਜ਼ਰੀ ਲਵਾਓ ਤੇ ਦੱਸਿਓ ਫਿਰ ਵੀਡੀਓ ਕਿਹੜੇ ਕਿਹੜੇ ਪਿੰਡ ਤੋਂ ਦੇਖ ਰਹੇ ਹੋ। ਆਪਾਂ ਤਾਮਕੋਟ ਮਾਨਸਾ ਤੋਂ ਆ, ਤੁਸੀਂ ਜ਼ਰੂਰ ਦੱਸਿਓ ਕਿ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਮੇਥੀ ਮੂਥੀ ਪੂਰੀ ਲੱਗੀ ਆ ਵਧੀਆ। ਆ ਕੇ ਤਾਂ ਹੀ ਲੱਗਦਾ ਜਿਵੇਂ ਆਪਾਂ ਹਿਮਾਚਲ 'ਚ ਹੁੰਨੇ ਆ, ਕਿਉਂਕਿ ਬਾਗ ਬੂਗ ਵਧੀਆ ਲੱਗੇ ਨੇ। ਆਪਾਂ ਮਾਨਸਾ ਤੋਂ Pushkar ਤੱਕ ਦਾ ਸਫ਼ਰ ਮੋਟਰਸਾਈਕਲ ਤੇ ਕਰ ਰਹੇ ਹਾਂ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿੰਨਾ ਜਿਹੜਾ ਖਰਚਾ ਆਜੂ ਸਾਡਾ ਇਸ ਟੂਰ ਤੇ, ਤੇ ਕਿੰਨਾ ਸਮਾਂ ਲੱਗ ਜਾਣਾ, ਕਿੱਥੇ ਕਿੱਥੇ ਤੁਸੀਂ ਰੁਕ ਸਕਦੇ ਹੋ, ਕਿੱਥੇ ਤੁਹਾਨੂੰ ਖਾਣ ਪੀਣ ਦਾ ਸਹੀ ਆ। ਆਪਾਂ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਜਾ ਕੇ ਦੇਵਾਂਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ।
ਇੰਨੀ ਦਿਨੀ ਮੇਲਾ ਚੱਲਦਾ ਹੋਣ ਕਰਕੇ ਸ਼ਹਿਰ 'ਚ ਟੂਰਿਸਟ ਕਾਫੀ ਹੈ, ਜਿਹਦਾ ਕਰਕੇ ਹੋਟਲ ਵਗੈਰਾ ਇੱਥੇ ਥੋੜ੍ਹੇ ਜਿਹੇ ਮਹਿੰਗੇ ਮਿਲ ਜਾਂਦੇ ਨੇ। ਸ਼ਹਿਰ ਤੋਂ ਬਾਹਰ ਹਾਈਵੇ 'ਤੇ ਅਗਰ ਤੁਸੀਂ ਰੂਮ ਲੈਂਦੇ ਹੋ, ਉੱਥੇ ਤੁਹਾਨੂੰ ਸਸਤਾ ਮਿਲ ਜਾਂਦਾ। ਉੱਥੇ ਤੁਹਾਨੂੰ ਘੱਟੋ ਘੱਟ 800 ਤੋਂ ਸਟਾਰਟ ਹੋ ਜਾਂਦੇ ਨੇ, ਕਿਉਂਕਿ ਇੰਨੀ ਦਿਨੀ ਏਸੀ ਵਗੈਰਾ ਦੀ ਕੋਈ ਲੋੜ ਨਹੀਂ ਹੁੰਦੀ ਅਤੇ ਉੱਥੇ ਤੁਹਾਨੂੰ ਰੇਟ ਨਾਲ ਮਿਲ ਜਾਣਗੇ। ਇੱਥੇ ਬਹੁਤ ਮਹਿੰਗੇ ਹੁੰਦੇ ਆ ਰੂਮ ਵਗੈਰਾ। ਫਿਲਹਾਲ ਆਪਾਂ ਮੇਲਾ ਗਰਾਊਂਡ 'ਚ ਹਾਂ, ਨਗਰ ਪ੍ਰਸਿੱਧ Pushkar ਅਜਮੇਰ। ਵੈਸੇ ਤਾਂ ਇਹ ਮੇਲੇ ਦੀ ਗੱਲ ਕਰੀਏ ਤਾਂ ਇਹ 22 ਤਰੀਕ ਤੋਂ ਸ਼ੁਰੂ ਹੋ, ਮੀਂਹ ਆ ਗਿਆ ਭਾਈ, ਕਣੀਆਂ ਪੈਣ ਲੱਗ ਗਈਆਂ। ਵੈਸੇ ਤਾਂ ਇਹ ਮੇਲਾ ਜਿਹੜਾ ਹੈਗਾ ਉਹ 22 ਤਰੀਕ ਤੋਂ ਸ਼ੁਰੂ ਹੋ ਚੁੱਕਿਆ, ਪਰ ਫਿਰ ਵੀ ਗੱਲ ਕਰੀਏ ਜਿਹੜਾ ਜ਼ਿਆਦਾ ਭੀੜ ਹੋਣੀ ਹੈ ਜਿਹੜੀ ਉਹ 30 ਤੋਂ ਬਾਅਦ ਕਹਿ ਰਹੇ ਨੇ। ਪਹਾੜਾਂ ਦਾ ਕਰਕੇ ਹਲਕਾ ਫੁਲਕਾ ਕਣੀਆਂ ਜਿਹੀਆਂ ਪੈਣ ਲੱਗ ਗਈਆਂ ਅਤੇ ਆਪਾਂ ਸੋਚਿਆ ਕਿ ਨਾਲੇ ਤਾਂ ਚਾਹ ਪਾਣੀ ਪੀ ਲੈਂਦੇ ਹਾਂ, ਇੱਥੇ ਕੁਛ ਖਾ ਪੀ ਲੈਂਦੇ ਹਾਂ ਅਤੇ ਨਾਲੇ ਨੇ ਆਪਾਂ 10 ਮਿੰਟ ਰੈਸਟ ਕਰ ਲਾਂਗੇ, ਕਣੀਆਂ ਥੰਮ ਜਾਣ ਮਾੜੀਆਂ ਜਿਹੀਆਂ। ਅੱਜ ਕੱਲ੍ਹ ਕੁੱਲ੍ਹੜ ਚਾਹ ਦਾ ਬੜਾ ਟਰੈਂਡ ਆ। ਤੁਹਾਨੂੰ ਇੱਥੇ ਚਾਹ ਜਿੰਨੀ ਵੀ ਮਿਲੂ ਉਹ ਮਿੱਟੀ ਦੇ ਕੱਪਾਂ 'ਚ ਮਿਲਦੀ ਆ। ਟੂਰਿਸਟ ਇੱਥੇ ਕਾਫੀ ਜ਼ਿਆਦਾ, ਪਰ ਹੈਗਾ ਜ਼ਿਆਦਾਤਰ ਉਹ ਗੁਜਰਾਤ ਸਾਈਡ ਦਾ ਜਾਂ ਰਾਜਸਥਾਨ ਦਾ, ਕਿਉਂਕਿ ਇੱਥੇ ਲੋਕ ਧਾਰਮਿਕ ਪੱਖ ਤੋਂ ਜ਼ਿਆਦਾ ਆਉਂਦੇ ਨੇ। Pushkar ਦੇ ਵਿੱਚ ਜੇ ਆਪਣੇ ਸਿੱਖ ਧਰਮ ਦੀ ਗੱਲ ਕਰੀਏ ਤਾਂ ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਉਹ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇਸ ਤਰ੍ਹਾਂ ਦੇ ਛੋਟੇ ਛੋਟੇ ਮੋਟਰਸਾਈਕਲ ਜੇ ਅਤੇ ਜੀਪ ਸਫਾਰੀ ਵਗੈਰਾ ਕਾਫੀ ਜ਼ਿਆਦਾ ਹੁੰਦੀ ਇੱਥੇ। ਵਾਹ ਚੋਪਰਾ ਵਾਹ। ਆਪਣੇ ਜਿਹੜੇ ਪੰਜਾਬੀ ਆਉਂਦੇ ਨੇ ਇੱਥੇ, ਉਹ ਜਾਂ ਤਾਂ ਮੇਲਾ ਦੇਖਣ ਆਉਂਦੇ ਨੇ ਜਾਂ ਫਿਰ ਉਹ ਘੋੜੇ ਲੈ ਕੇ ਆਉਂਦੇ ਨੇ। ਆਪਣੇ ਪੰਜਾਬੀ ਘੋੜਿਆਂ ਦੇ ਸ਼ੌਕੀਨ ਆ। ਸੋ ਇੱਥੇ ਘੋੜਿਆਂ ਦੇ ਜਿਹੜੇ ਸ਼ੌਕੀਨ ਨੇ ਉਹ ਸਾਰੇ ਹੀ ਇਸ ਮੇਲੇ 'ਤੇ ਆਉਂਦੇ ਨੇ। ਇੱਥੇ ਝੂਲੇ ਬਹੁਤ ਲੱਗੇ ਹੋਏ ਨੇ ਬਈ, ਬਹੁਤ ਵੱਡਾ ਝੂਲਾ ਗਰਾਊਂਡ ਆ ਇੱਥੇ। ਅਤੇ ਆਪਾਂ ਤੁਹਾਨੂੰ ਮੋਟਰਸਾਈਕਲ 'ਤੇ ਗੇੜਾ ਦਵਾਵਾਂਗੇ ਇਸ ਝੂਲਾ ਗਰਾਊਂਡ ਦਾ ਨਾ, ਮੇਲੇ ਦਾ ਪੂਰੇ ਦਾ, ਤਾਂ ਕਿ ਮੈਂ ਇਸ ਕਰਕੇ ਥੋੜ੍ਹਾ ਤੁਹਾਨੂੰ ਘੱਟ ਤੁਹਾਡਾ ਟਾਈਮ ਖਰਾਬ ਕਰ ਰਿਹਾ ਕਿ ਥੋੜ੍ਹੇ ਸਮੇਂ 'ਚ ਤੁਹਾਨੂੰ ਸਾਰਾ Pushkar ਘੁਮਾ ਦਈਏ ਜਿੰਨਾ ਕੁ ਇਸ ਮੇਲੇ 'ਚ ਜੋ ਜੋ ਐਕਟੀਵਿਟੀ ਆ। ਜਿਵੇਂ ਕਿ ਆਪਾਂ ਝੂਲਾ ਗਰਾਊਂਡ ਦੇਖੀ ਜਾਂਦੇ ਹਾਂ, ਇਸ ਤੋਂ ਬਾਅਦ ਆਪਾਂ ਤੁਹਾਨੂੰ ਝੀਲ 'ਤੇ ਵੀ ਲੈ ਕੇ ਚੱਲਾਂਗੇ ਅਤੇ ਉਸ ਤੋਂ ਬਾਅਦ ਆਪਾਂ ਪਹਾੜ 'ਤੇ ਇੱਕ ਮੰਦਰ ਬਣਿਆ ਹੋਇਆ ਮਾਤਾ ਸਵੈਤਰੀ ਦੇਵੀ ਜੀ, ਉੱਥੇ ਵੀ ਚੱਲਾਂਗੇ। ਅਤੇ ਅੱਗੇ ਜਿਹੜਾ ਮੇਨ ਇੱਥੇ ਮੰਦਿਰ ਬਣਿਆ ਹੋਇਆ ਬ੍ਰਹਮਾ ਜੀ ਦਾ ਮੰਦਿਰ, ਤੇ ਉਹ ਕਹਿੰਦੇ ਹਿੰਦੁਸਤਾਨ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਵੈਸੇ ਇੱਕੋ ਇੱਕ ਇਕਲੌਤਾ ਮੰਦਿਰ ਆ। ਹਾਲਾਂਕਿ ਇੰਨੀ ਦਿਨੀ ਸੁਣਨ ਚ ਆਇਆ ਕਿ ਇੱਕ ਦੋ ਥਾਵਾਂ ਤੇ ਮੰਦਿਰ ਹੋਰ ਵੀ ਬਣ ਚੁੱਕੇ ਆ, ਤੇ ਪਰ ਇੱਥੇ ਪਹਿਲਾ ਮੰਦਿਰ ਆ ਜਿਹੜਾ ਉਹ ਬ੍ਰਹਮਾ ਜੀ ਦਾ ਦੁਨੀਆ ਦੇ ਵਿੱਚ Pushkar ਦੇ ਵਿੱਚ ਹੀ ਆ। ਉਹ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਆਜੋ ਫਿਰ ਆਪਾਂ ਤੁਹਾਨੂੰ ਮੋਟਰਸਾਈਕਲ ਤੇ ਝੂਲਾ ਗਰਾਊਂਡ ਦਿਖਾ ਦਿੰਦੇ ਹਾਂ ਇੱਕ ਵਾਰੀ। ਕਿਹੜਾ ਕਿਹੜਾ ਚੜਿਆ ਬਾਈ ਤੁਹਾਡੇ ਚੋਂ ਇਸ ਚੰਡੋਲ ਤੇ? ਮੈਂ ਜ਼ਿੰਦਗੀ 'ਚ ਇੱਕ ਵਾਰੀ ਚੜਿਆ ਰਾਜਸਥਾਨ ਬਾਗੜ, ਤੇ ਥੱਲੇ ਨੂੰ ਆਉਂਦੇ ਆ ਚੰਡੋਲ ਉਦੋਂ ਯਾਰ ਬੜਾ ਡਰ ਲੱਗਦਾ, ਸਰੀਰ ਖਾਲੀ ਖਾਲੀ ਜਿਹਾ ਹੋ ਜਾਂਦਾ। ਸਾਨੂੰ ਸੱਚੀ ਡਰ ਲੱਗਦਾ ਬਈ, ਆਪਾਂ ਮੁੜ ਕੇ ਕਦੇ ਪੰਗਾ ਨਹੀਂ ਲਿਆ। ਤੇ ਉਹ ਬਹੁਤ ਵੱਡਾ ਗਰਾਊਂਡ ਆ ਬਾਈ, ਇੱਥੇ ਵੱਖ-ਵੱਖ ਤਰ੍ਹਾਂ ਦੇ ਝੂਲੇ, ਚੰਡੋਲਾਂ ਹਨਾ, ਸੋਹਣੀ ਗੱਲਬਾਤ ਆ। ਤੇ ਇਸ ਤਰ੍ਹਾਂ ਦੇ ਉੱਠ ਗੱਡੀਆਂ ਬਹੁਤ ਜ਼ਿਆਦੇ ਨੇ ਇੱਥੇ ਤੇ ਸੋਹਣੇ ਵੀ ਲੱਗਦੇ ਆ। ਇੰਨੀ ਦਿਨੀ ਜੇ ਤੁਸੀਂ Pushkar ਆ ਰਹੇ ਹੋ ਤਾਂ ਸਵੇਰੇ ਸ਼ਾਮ ਦੀ ਥੋੜੀ ਜਿਹੀ ਠੰਡ ਹੁੰਦੀ ਆ। ਗਰਾਊਂਡ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਜਿਹੜੀ Pushkar ਲੇਕ ਬਣੀ ਹੋਈ ਆ, ਜਿੱਥੇ ਬਰਮਾ ਜੀਆਂ ਦਾ ਮੰਦਿਰ ਵੀ ਆ। ਸੋ ਉਸ ਝੀਲ ਦੇ ਕਿਨਾਰੇ ਤੇ ਕਹਿੰਦੇ 500 ਮੰਦਿਰ ਬਣਿਆ ਹੋਇਆ ਤਕਰੀਬਨ ਤਕਰੀਬਨ। ਸੋ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। 52 ਘਾਟ ਬਣੇ ਹੋਏ ਨੇ। ਇਹ Pushkar ਸ਼ਹਿਰ ਦੇ ਅੰਦਰ ਦਾ ਝਾਕਾ ਬਾਕਾ, ਤੇ ਮੇਲੇ ਦੇ ਕਾਰਨ ਬਾਜ਼ਾਰਾਂ 'ਚ ਰੌਣਕ ਵੀ ਕਾਫੀ ਆ। ਤੇ ਆਪਾਂ ਇਸ ਟਾਈਮ Pushkar ਲੇਕ ਦੇ ਕਿਨਾਰੇ ਤੇ ਆ।
Pushkar ਦੇ ਮੇਲੇ ਤੇ ਬਾਹਰਲੇ ਦੇਸ਼ਾਂ ਚੋਂ ਬਹੁਤ ਲੋਕ ਆਉਂਦੇ ਆ ਬਈ, ਗੋਰੇ ਬਹੁਤ ਘੁੰਮਣ ਆਉਂਦੇ ਆ। ਕੁਛ ਤਾਂ ਇੱਥੇ ਰੇਤੀਲਾ ਵੀ ਤੇ ਪਹਾੜ ਵੀ ਦੋਨੋਂ ਇਕੱਠੇ ਮਿਲ ਜਾਂਦੇ ਆ। ਮੌਸਮ ਇੱਥੋਂ ਦਾ ਸਾਫ ਸੁਥਰਾ। ਤੇ ਆਪਾਂ ਇੱਕ ਵਾਰੀ ਮੋਟਰਸਾਈਕਲ ਸਟੈਂਡ ਚਲਾ ਦਈਏ ਇੱਥੇ ਬਾਜ਼ਾਰ ਦੇ ਵਿੱਚ ਹੀ ਇੱਥੇ ਤੁਹਾਨੂੰ ਹੈਗਾ ਜਿਹੜਾ ਪਾਰਕਿੰਗ ਮਿਲ ਜਾਂਦੀ ਹੈ। ਸੋ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ, ਪਹਿਲਾਂ ਬਰਮਾ ਜੀਆਂ ਦੇ ਮੰਦਿਰ ਚੱਲਾਂਗੇ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ Pushkar ਲੇਕ ਆ ਜਿਹੜੀ ਉਹ ਦਿਖਾਵਾਂਗੇ। ਜਾਟ ਸ਼ਿਵ ਮੰਦਿਰ Pushkar ਇੱਥੇ ਜਿਵੇਂ ਤੁਹਾਨੂੰ ਦੱਸਿਆ 500 ਮੰਦਿਰ ਆ, ਗਿਣਨੇ ਬਹੁਤ ਔਖੇ ਆ ਤੇ ਜਿੰਨੇ ਕੁ ਆਪਾਂ ਨੂੰ ਚਲੋ ਮੂਹਰੇ ਆਈ ਜਾਣਗੇ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ। Pushkar ਸ਼ਹਿਰ ਦਾ ਮੇਲਾ ਆਪਾਂ ਪਹਿਲੀ ਵਾਰੀ ਦੇਖਿਆ ਤੇ ਵਾਕਈ ਇੱਥੇ ਬਹੁਤ ਸਾਰੀ ਰੌਣਕ ਆ ਬਈ। ਜ਼ਿੰਦਗੀ 'ਚ ਇੱਕ ਵਾਰੀ ਇਹ ਜ਼ਰੂਰ ਦੇਖਿਓ ਸਾਰੇ ਜਣੇ। ਅੰਦਰ ਚਲੇ ਜਾਣ ਵਾਸਤੇ ਤੁਸੀਂ ਇੱਥੋਂ ਫੁੱਲ ਲੈ ਸਕਦੇ ਹੋ। ਬਹੁਤ ਸ਼ਰਧਾ ਨਾਲ ਲੋਕ ਇੱਥੇ ਆਉਂਦੇ ਆ। ਇਹ ਆ ਭਾਈ ਕਲਾਕਾਰੀ। ਬ੍ਰਹਮਾ ਜੀਆਂ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਇੱਥੇ ਸਾਧੂ ਸੰਤ ਬੈਠੇ ਪੂਜਾ ਪਾਠ ਕਰਦੇ ਨੇ। ਜਿੰਨੇ ਵੀ ਵਿਦੇਸ਼ੀ ਸੈਲਾਨੀ ਆਉਂਦੇ ਆ ਉਹ ਇਹਨਾਂ ਦੀਆਂ ਤਸਵੀਰਾਂ ਜ਼ਰੂਰ ਲੈ ਕੇ ਜਾਂਦੇ ਨੇ। ਆਪਾਂ ਫਿਲਹਾਲ ਬ੍ਰਹਮਾ ਜੀਆਂ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਆ ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਵੀ ਗੋਰੇ ਫਿਰਦੇ ਨੇ। ਆਪਾਂ ਅੰਦਰੋਂ ਤੁਹਾਨੂੰ ਕੋਸ਼ਿਸ਼ ਕਰਾਂਗੇ ਦਰਸ਼ਨ ਕਰਵਾਉਣ ਦੀ, ਹਾਲਾਂਕਿ ਅੰਦਰ ਬਹੁਤ ਸਾਰੇ ਧਾਰਮਿਕ ਸਥਾਨਾਂ ਤੇ ਵੀਡੀਓ ਬਣਾਉਣਾ ਅਲਾਉਡ ਨਹੀਂ ਹੁੰਦਾ ਤੇ ਬਹੁਤ ਵਧੀਆ ਗੱਲ ਆ, ਅੰਦਰ ਤੁਸੀਂ ਜਾਂਦੇ ਹੋ ਤਾਂ ਸ਼ਰਧਾ ਨਾਲ ਮੱਥਾ ਟੇਕੋ। ਫਿਰ ਉੱਥੇ ਕੈਮਰੇ ਕੱਢ ਕੇ ਆਪਾਂ ਆਪ ਧਿਆਨ ਹਟਾ ਲੈਂਦੇ ਹਾਂ ਤੇ ਦੂਜਿਆਂ ਨੂੰ ਵੀ ਡਿਸਟਰਬ ਕਰਦੇ ਹਾਂ। ਠੀਕ ਹੈ ਜੀ, ਵਧੀਆ ਗੱਲ ਹੈ ਇਹ। ਪਰ ਇੱਕ ਚੀਜ਼ ਇੱਥੇ ਹੋਰ ਨੋਟ ਕੀਤੀ ਮੈਂ, ਤੁਸੀਂ ਉਰਲੇ ਪਾਸੇ ਜਿਹੜਾ ਉਹ ਦੇਖ ਰਹੇ ਹੋ ਇਹ ਬ੍ਰਹਮਾ ਜੀਆਂ ਦਾ ਮੰਦਿਰ ਅੰਦਰਲੇ ਪਾਸਿਓਂ, ਤੇ ਆਪਾਂ ਜਮਾਂ ਮੰਦਿਰ ਦੇ ਅੰਦਰੋਂ ਵੀਡੀਓ ਨਹੀਂ ਬਣਾਉਂਦੇ। ਇੱਥੇ ਇੱਕ VIP line ਲੱਗੀ ਹੋਈ ਸੀ, ਉਹਦੇ ਪਤਾ ਨਹੀਂ ਕਿੰਨੇ ਪੈਸੇ ਲੈਂਦੇ ਭਰਾਵਾ ਮੱਥਾ ਟੇਕਾਉਣ ਦੇ ਜਾਂ ਕੀ ਕਾਰਨ ਆ, ਆਪਾਂ ਨੂੰ ਨਹੀਂ ਪਤਾ। ਪਰ ਇਹ ਤੁਹਾਨੂੰ ਗੁਰਦੁਆਰਾ ਸਾਹਿਬ ਕਿਤੇ ਨਹੀਂ ਮਿਲੂਗਾ। ਇਹ ਪਤਾ ਨਹੀਂ ਕਿਉਂ ਇਹਨਾਂ ਨੂੰ ਸੋਚਣਾ ਚਾਹੀਦਾ ਕਿ ਯਾਰ ਅਸੀਂ VIP ਦਰਸ਼ਨ ਆ ਜਿਹੜੇ ਉਹ ਇਸ ਤਰ੍ਹਾਂ ਨਹੀਂ, ਪੈਸੇ ਲੈ ਕੇ ਤੁਸੀਂ ਕਿਸੇ ਨੂੰ ਦਰਸ਼ਨ ਕਰਵਾਉਂਦੇ ਹੋ। ਤੇ ਮੈਨੂੰ ਲੱਗਦਾ ਉਹ ਪੈਸੇ ਦੇ ਕੇ ਦਰਸ਼ਨ ਕਰਨ ਵਾਲੇ ਨੂੰ ਵੀ ਲੱਗਦਾ। ਮੈਂ ਬਹੁਤ ਜਗ੍ਹਾ ਸੁਣਿਆ ਕਿ ਪੈਸੇ ਦਿਓ ਤੇ ਤੁਹਾਨੂੰ 5 ਮਿੰਟ 'ਚ ਉਹ ਦਰਸ਼ਨ ਕਰਵਾ ਦਿੰਦੇ ਨੇ। ਜੇ ਸ਼ਰਧਾ ਤਾਂ ਲਾਈਨ 'ਚ ਜਾਓ, ਨਹੀਂ ਇਹ ਬਾਜ਼ਾਰ ਇੱਥੇ ਬਹੁਤ ਕਾਫੀ ਵੱਡਾ ਬਾਜ਼ਾਰ ਆ। ਹਾਲਾਂਕਿ ਜ਼ਿਆਦਾਤਰ ਇੱਥੇ ਜਿਹੜੀਆਂ ਦੁਕਾਨਾਂ ਨੇ ਉਹ ਵਿਦੇਸ਼ੀ ਕੱਪੜਾ ਇੱਥੇ ਤੁਹਾਨੂੰ ਬਹੁਤ ਮਿਲਦਾ, ਕਿਉਂਕਿ ਇੱਥੇ ਜਿੰਨੇ ਵੀ ਗੋਰੇ ਆਉਂਦੇ ਆ ਉਹਨਾਂ ਲਈ ਇੱਥੇ ਉਸ ਤਰ੍ਹਾਂ ਦਾ ਕੱਪੜਾ ਬਹੁਤ ਜ਼ਿਆਦਾ ਮਿਲਦਾ। ਤੇ Pushkar ਦੇ ਵਿੱਚ ਵਾਕਈ ਗੋਰੇ ਆਉਂਦੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ।
ਬਾਜ਼ਾਰ ਬਹੁਤ ਖੂਬਸੂਰਤ ਆ, ਬਹੁਤ ਸੋਹਣਾ ਬਾਜ਼ਾਰ ਆ ਤੇ ਮਹਿੰਗਾ ਜ਼ਰੂਰ ਆ ਥੋੜ੍ਹਾ ਜਿਹਾ। ਆਪਾਂ ਇਸ ਟਾਈਮ ਬ੍ਰਹਮਾ ਜੀਆਂ ਦੇ ਮੰਦਿਰ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਤੁਹਾਨੂੰ ਹੈ Pushkar ਲੇਕ 'ਤੇ ਜਾਣ ਵਾਸਤੇ ਜਿਹੜਾ ਹੈਗਾ ਕਿਸੇ ਵੀ ਮੰਦਿਰ ਵਿੱਚ ਦੀ ਤੁਸੀਂ ਜਾ ਸਕਦੇ ਹੋ। ਇੱਥੇ ਘਾਟ ਬਣੇ ਹੋਏ ਨੇ ਬਹੁਤ ਸਾਰੇ, 52 ਘਾਟ ਨੇ ਇੱਥੇ, 500 ਮੰਦਿਰ ਆ ਕਰੀਬ ਕਰੀਬ ਝੀਲ ਦੇ ਚਾਰੇ ਪਾਸੇ। ਤੁਹਾਨੂੰ ਅੰਦਰੋਂ ਆਪਾਂ ਝੀਲ ਵੀ ਦਿਖਾਵਾਂਗੇ। ਥੋੜ੍ਹਾ ਜਿਹਾ ਆਪਾਂ ਬਾਜ਼ਾਰ 'ਚ ਗੇੜਾ ਦਿੰਦੇ ਹਾਂ ਤੇ ਜਿੱਥੇ ਜੇ ਵੀ ਆਪਾਂ ਨੂੰ ਰਸਤਾ ਮਿਲਿਆ ਪੁੱਛਦੇ ਹਾਂ ਆਪਾਂ ਕਿਸੇ ਨੂੰ ਕਿ ਘਾਟ 'ਚ ਜਾਣ ਦਾ ਰਸਤਾ ਕੋਈ ਕਿਹੜੀ ਘਾਟ ਤੋਂ ਉਤਰਿਆ ਜਾਵੇ। ਸੋ ਅੰਦਰ ਜਾ ਕੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇਹ ਆ ਇਸ ਤਰ੍ਹਾਂ ਦਾ ਬਾਜ਼ਾਰ ਦਾ ਮਾਹੌਲ ਆ। ਬਹੁਤ ਸਾਰੀਆਂ ਪੁਰਾਣੀਆਂ ਬਿਲਡਿੰਗਾਂ ਨਜ਼ਰ ਆ ਰਹੀਆਂ, ਸੋਹਣੀਆਂ ਵੀ ਲੱਗ ਰਹੀਆਂ। ਬਹੁਤ ਖੂਬਸੂਰਤ ਬਾਜ਼ਾਰ ਆ, ਰੌਣਕ ਕਾਫੀ ਆ। ਕੁਛ ਤਾਂ ਇਹਨਾਂ ਦਿਨੀ Pushkar ਮੇਲਾ ਚੱਲ ਰਿਹਾ ਤੇ ਕੁਛ ਇੱਥੇ ਜਿਹੜੇ ਆਪਣੇ ਲੋਕ ਆ ਉਹ ਘੋੜੇ ਲੈ ਕੇ ਆਉਂਦੇ ਆ ਜਾਂ ਫਿਰ ਮੇਲਾ ਦੇਖਣ ਆਉਂਦੇ ਆ। ਪਰ ਜਿਵੇਂ ਗੁਜਰਾਤ ਹੋ ਗਿਆ, ਰਾਜਸਥਾਨ ਹੋ ਗਿਆ, ਇਹ ਇੱਧਰ ਦੇ ਲੋਕ ਆ ਜਿਹੜੇ, ਜਾਂ ਉੱਤਰ ਪ੍ਰਦੇਸ਼ ਦੇ ਵੀ ਮੈਂ ਦੇਖਿਆ ਜਿੰਨਾ ਕੁ, ਉਹ ਬੜੀ ਸ਼ਰਧਾ ਨਾਲ ਆਉਂਦੇ ਆ। ਉਹ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਆ ਕਿਉਂਕਿ ਬ੍ਰਹਮਾ ਜੀਆਂ ਦਾ ਇੱਕੋ ਹੀ ਮੰਦਿਰ ਆ ਜਿਹੜਾ ਕਿ Pushkar ਦੇ ਵਿੱਚ ਹੀ ਆ। ਤੇ ਜਾਂ ਫਿਰ ਉਹ ਆਪਣੇ ਜਿਹੜੇ ਉਹਨਾਂ ਦੇ ਬਜ਼ੁਰਗ ਨੇ ਸਵਰਗਵਾਸ ਹੋ ਗਏ, ਉਹਨਾਂ ਦੇ ਵਾਸਤੇ ਇੱਥੇ ਪੂਜਾ ਪਾਠ ਕਰਵਾਉਣ ਆਉਂਦੇ ਨੇ। ਆਪਾਂ ਫਿਲਹਾਲ ਫਾਈਨਲੀ ਪਹੁੰਚ ਚੁੱਕੇ ਹਾਂ Pushkar ਲੇਕ 'ਤੇ। ਸੋ ਤਸਵੀਰਾਂ 'ਚ ਬਹੁਤ ਦੇਖੀ ਸੀ, ਬਹੁਤ ਟਾਈਮ ਦੀ ਇੱਛਾ ਸੀ ਇੱਥੇ ਆਉਣ ਦੀ। ਤੇ ਇਹਦੇ 52 ਘਾਟ ਨੇ ਤੇ ਘੱਟੋ ਘੱਟ ਇਹਦੇ ਆਸੇ-ਪਾਸੇ ਜਿਹੜਾ ਹੈਗਾ ਚਾਰੇ ਪਾਸੇ 500 ਦੇ ਕਰੀਬ ਮੰਦਿਰ ਬਣਿਆ ਹੋਇਆ। ਹਿੰਦੂ ਧਰਮ ਦਾ ਇਹ ਮੁੱਖ ਤੀਰਥ ਸਥਾਨ ਆ Pushkar. ਹਰ ਸਾਲ ਇੱਥੇ ਅਕਤੂਬਰ ਨਵੰਬਰ ਦੇ ਵਿੱਚ ਮੇਲਾ ਵੀ ਲੱਗਦਾ। ਪੰਜਾਬ ਵਾਲੇ ਆਪਣੇ ਘੋੜੇ ਲੈ ਕੇ ਆਉਂਦੇ ਨੇ, ਪਸ਼ੂ ਲੈ ਕੇ ਆਉਂਦੇ ਨੇ। ਸੋ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚੋਂ ਸ਼ਰਧਾਲੂ ਇੱਥੇ ਆਉਂਦੇ ਨੇ। ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਆਪਾਂ ਤੁਹਾਨੂੰ ਪਿੱਛੇ ਦਿਖਾਈ ਵੀ ਦੇ ਰਿਹਾ ਹੋਣਾ। ਆਪਾਂ ਤੁਹਾਨੂੰ ਬੈਕ ਕੈਮਰੇ 'ਤੇ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਵੀ, ਆਪਾਂ ਉੱਧਰਲੇ ਪਾਸੇ ਵੀ ਚੱਲਾਂਗੇ। ਸੋ ਤੁਹਾਨੂੰ ਵਿਊ ਦੇਖ ਕੇ ਕਿਵੇਂ ਲੱਗਿਆ? ਬਹੁਤ ਬਹੁਤ ਖੂਬਸੂਰਤ ਆ, ਬਹੁਤ ਟਾਈਮ ਦੀ ਇੱਛਾ ਸੀ ਮੇਰੀ ਇੱਥੇ ਆਉਣ ਦੀ। ਸੋ ਹਿੰਦੂ ਧਰਮ ਦੇ ਜਿਹੜੇ ਜ਼ਿਆਦਾਤਰ ਲੋਕ ਆ ਉਹ ਇੱਥੇ ਪੂਜਾ ਕਰਨ ਵਾਸਤੇ ਆਉਂਦੇ ਆ। ਇੱਧਰਲੇ ਪਾਸੇ ਦੇਖੋਗੇ ਤਾਂ ਉੱਧਰਲੇ ਗੁਜਰਾਤ ਤੱਕ ਦੇ ਲੋਕ ਇੱਥੇ ਆਉਂਦੇ ਆ, ਕਿਉਂਕਿ ਗੁਜਰਾਤ ਇੱਧਰੋਂ ਨੇੜੇ ਰਹਿ ਜਾਂਦਾ। ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, MP, Maharashtra, ਕਾਫੀ ਦੂਰੋਂ ਦੂਰੋਂ ਜਿਹੜੇ ਲੋਕ ਆ ਉਹ ਇੱਥੇ ਆਉਂਦੇ ਆ। ਸੋ ਇਹ ਹੈ ਜੀ Pushkar ਲੇਕ। ਇਹ ਦੋਨੇ ਸਾਈਡਾਂ 'ਤੇ ਪਹਾੜ ਆ। ਸ਼ਾਮ ਨੂੰ ਇੱਥੇ ਆਰਤੀ ਹੁੰਦੀ ਆ ਤੇ ਹੋਰ ਵੀ ਖੂਬਸੂਰਤ ਲੱਗਦਾ, ਇੱਥੇ ਦੇਖਣ ਵਾਲਾ ਹੁੰਦਾ।
ਇਸ ਟਾਈਮ ਥੋੜ੍ਹਾ ਜਿਹਾ ਬੱਦਲਵਾਈ ਕਰਕੇ, ਬੱਦਲਾਂ ਕਰਕੇ ਜਿਹੜਾ ਉਹ ਪਿੱਛੇ ਪਹਾੜ ਚੰਗੀ ਤਰ੍ਹਾਂ ਨਜ਼ਰ ਨਹੀਂ ਆ ਰਹੇ, ਪਰ ਜੇ ਤੁਸੀਂ ਇਹ ਆਨੰਦ ਝੀਲ ਦਾ ਲੈਣਾ ਤਾਂ ਤੁਸੀਂ ਸ਼ਾਮ ਨੂੰ ਜ਼ਰੂਰ ਇੱਥੇ ਆਇਓ। ਆਪਾਂ ਵਾਪਸੀ ਕਰਨੀ ਹੈ, ਇਸ ਕਰਕੇ ਨਹੀਂ ਖੜ੍ਹਦੇ। ਸ਼ਾਮ ਨੂੰ ਝੀਲ ਦੇ ਕਿਨਾਰੇ ਦਾ ਨਜ਼ਾਰਾ ਦੇਖਣ ਵਾਲਾ ਹੁੰਦਾ। ਕਹਿੰਦੇ Pushkar ਆਉਂਦੇ ਹੋ ਤਾਂ ਇੱਥੋਂ ਦੇ ਮਾਲਪੂੜੇ ਜ਼ਰੂਰ ਖਾ ਕੇ ਜਾਇਓ, ਕਾਫੀ ਮਸ਼ਹੂਰ ਨੇ ਇੱਥੋਂ ਦੇ ਮਾਲਪੂੜੇ। ਲక్ష్ਮੀ ਮਿਠਾਸ ਭੰਡਾਰ। ਝੂਲਾ ਗਰਾਊਂਡ ਤੇ Pushkar ਲੇਕ, ਬ੍ਰਹਮਾ ਜੀਆਂ ਦੇ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮਾਤਾ ਸਵਿਤਰੀ ਦੇਵੀ ਜੀਆਂ ਦੇ ਮੰਦਿਰ। ਸਾਹਮਣੇ ਪਹਾੜੀ ਤੇ ਤੁਸੀਂ ਮੰਦਿਰ ਦੇ ਦਰਸ਼ਨ ਕਰ ਰਹੇ ਹੋ, ਬਿਲਕੁਲ ਟੀਸੀ ਦੇ ਉੱਪਰ ਮਾਤਾ ਸਵਿਤਰੀ ਦੇਵੀ ਜੀਆਂ ਦਾ ਮੰਦਿਰ ਬਣਿਆ ਹੋਇਆ। ਇਤਿਹਾਸ ਬਾਰੇ ਗੱਲ ਕਰੀਏ ਤਾਂ ਕਿਹਾ ਜਾਂਦਾ ਕਿ ਜਦੋਂ ਬ੍ਰਹਮਾ ਜੀਆਂ ਨੇ ਉੱਪਰੋਂ ਕਮਲ ਦਾ ਫੁੱਲ ਸਿੱਟਿਆ ਤੇ ਜਿੱਥੇ ਉਹ ਜਾ ਕੇ ਉਹ ਫੁੱਲ ਡਿੱਗਿਆ, ਉੱਥੇ Pushkar ਲੇਕ ਬਣੀ ਹੋਈ ਹੈ। ਉਸ Pushkar ਲੇਕ ਦੇ ਕਿਨਾਰੇ ਤੇ ਬਹਿ ਕੇ ਬ੍ਰਹਮਾ ਜੀਆਂ ਨੇ ਪੂਜਾ ਕੀਤੀ, ਜਪ ਕੀਤਾ ਤੇ ਉੱਥੇ ਜੱਗ ਰੱਖਿਆ। ਉਸ ਜੱਗ ਦੇ ਵਿੱਚ ਬ੍ਰਹਮਾ ਜੀਆਂ ਦੇ ਧਰਮ ਪਤਨੀ ਸ਼ਾਮਲ ਨਹੀਂ ਸੀਗੇ ਤੇ ਜਿਨ੍ਹਾਂ ਦਾ ਕਰਕੇ, ਜਿਸ ਦਾ ਕਰਕੇ ਉਹਨਾਂ ਨੂੰ ਇੱਕ ਮੌਕੇ ਤੇ ਵਿਆਹ ਕਰਨਾ ਪਿਆ ਕਿਸੇ ਹੋਰ ਕੁੜੀ ਨਾਲ। ਸੋ ਉਸ ਤੋਂ ਨਾਰਾਜ਼ ਹੋ ਕੇ ਕਹਿੰਦੇ ਮਾਤਾ ਸਵਿਤਰੀ ਦੇਵੀ ਜੀ ਉੱਪਰ ਪਹਾੜੀ ਤੇ ਜਾ ਕੇ ਬਹਿ ਗਏ ਸੀ ਤੇ ਉੱਥੇ ਉਹਨਾਂ ਦਾ ਮੰਦਿਰ ਬਣਾ ਦਿੱਤਾ ਗਿਆ। ਆਪਾਂ ਫਿਲਹਾਲ ਖੜ੍ਹੇ ਹਾਂ ਮਾਤਾ ਸਵਿਤਰੀ ਦੇਵੀ ਜੀ ਦੇ ਉੱਪਰ ਮੰਦਿਰ, ਤੁਸੀਂ ਪਿੱਛੇ ਪਹਾੜੀ ਤੇ ਦੇਖ ਰਹੇ ਹੋਵੋਗੇ, ਜਿਹੜੇ ਕਿ ਬ੍ਰਹਮਾ ਜੀਆਂ ਦੇ ਪਤਨੀ ਸੀਗੇ। ਸੋ ਉੱਪਰ ਜਾਣ ਵਾਸਤੇ ਬਈ 700 ਪੌੜੀਆਂ ਚੜ੍ਹਨੀਆਂ ਪੈਣੀਆਂ, ਉਹ ਚੜ੍ਹਨੀਆਂ ਮੁਸ਼ਕਲ ਆ ਕਿਉਂਕਿ ਟਾਈਮ ਵੀ ਘੱਟ ਆ। ਤੇ ਤੁਸੀਂ ਚੜ੍ਹ ਸਕਦੇ ਹੋ ਤਾਂ ਜ਼ਰੂਰ ਚੜ੍ਹਿਓ। ਤੇ ਰੋਪਵੇ ਬੰਦ ਆ, ਹਵਾ ਚੱਲਦੀ ਕਰਕੇ ਮੌਸਮ ਖਰਾਬ ਆ। ਸੋ ਤੁਹਾਨੂੰ ਇੱਕ ਵਾਰੀ ਥੋੜ੍ਹਾ ਜਿਹਾ ਰਸਤਾ ਦਿਖਾ ਦਿੰਦੇ ਹਾਂ ਉੱਪਰ ਮੰਦਿਰ, ਤੁਸੀਂ ਆਪਾਂ ਕੋਈ ਨਾ ਕੋਈ ਫੋਟੋ ਨਾਲ ਜ਼ਰੂਰ ਮੈਂਸ਼ਨ ਕਰ ਦਿਆਂਗੇ। ਇਸ ਤਰ੍ਹਾਂ ਦਾ ਰਸਤਾ, ਪੌੜੀਆਂ ਆਪਾਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਦਾ ਰਸਤਾ ਬਣਿਆ ਹੋਇਆ। ਰੋਪਵੇ ਦਾ ਗੇਟ ਇੱਧਰ ਹੈਗਾ ਪਰ ਬੰਦ ਕਰ ਰੱਖਿਆ। ਤੇ ਪੌੜੀਆਂ ਚੜ੍ਹਨ ਤੋਂ ਪਹਿਲਾਂ ਤੁਸੀਂ ਚਾਹ ਪਾਣੀ ਇੱਥੇ ਪੀ ਸਕਦੇ ਹੋ। ਇਹਨਾਂ ਦੇ ਜ਼ਿਆਦਾ ਕੁੱਲੜ ਵਾਲੀ ਚਾਹ ਮਿਲਦੀ ਆ।
ਉੱਪਰ ਪੌੜੀਆਂ ਚੜ੍ਹਨ ਵਾਸਤੇ ਰਸਤਾ ਤਾਂ ਕਾਫੀ ਖੂਬਸੂਰਤ ਆ, ਪਰ ਹਨਾ ਸਮਾਂ ਵੀ ਘੱਟ ਆ, ਤੇ ਤੁਸੀਂ ਜੇ ਜਾ ਸਕਦੇ ਹੋ ਤਾਂ ਜ਼ਰੂਰ ਜਾਇਓ। ਰਾਜਸਥਾਨ ਆਪੋ ਆਪਣੇ ਕਈ ਰੰਗਾਂ ਕਰਕੇ ਵੀ ਮਸ਼ਹੂਰ ਆ। ਇੱਥੇ ਕੁਦਰਤ ਵਾਕਈ ਮਿਹਰਬਾਨ ਆ। ਇੱਧਰਲੇ ਪਾਸੇ ਦੇਖੋਗੇ ਤਾਂ ਬਿਲਕੁਲ ਰੇਤਾ ਚਮਕੀ ਜਾਂਦਾ, ਤੇ ਉਹ ਸਾਹਮਣੇ ਤੁਸੀਂ ਪਹਾੜ ਵੀ ਦੇਖ ਰਹੇ ਹੋ ਨਾਲ ਨਾਲ।
ਜੇ ਤੁਸੀਂ ਰੋਪਵੇ 'ਤੇ ਜਾਂਦੇ ਹੋ ਤਾਂ 180 ਕੁ ਰੁਪਈਏ ਮੇਰੇ ਖਿਆਲ ਨਾਲ ਪਰ ਪਰਸਨ ਜਾਣ ਆਉਣ ਦਾ ਕਿਰਾਇਆ ਗਾ ਉਹਦਾ। ਅੱਜ ਬੰਦ ਆ ਪਰ।
ਥੋੜ੍ਹੀਆਂ ਜਿਹੀਆਂ ਪੌੜੀਆਂ ਨਹੀਂ ਦਮ ਚੜ੍ਹਾਤਾ, ਫਿਰ ਵੀ ਆਪਾਂ ਕਾਫੀ ਵਾਟ ਆ ਗਏ। ਇੱਥੇ ਵੀ ਦੇਖ ਕੇ ਆਉਂਦੇ ਚੜ੍ਹ ਕੇ, ਇਹ ਵੀ ਸੋਹਣਾ ਲੱਗਦਾ ਯਾਰ, ਚਮਕਦਾ ਸੋਹਣੇ ਰੰਗਾ। ਇੱਥੋਂ ਸ਼ਹਿਰ ਸੋਹਣਾ ਲੱਗਦਾ ਦੇਖਣ ਨੂੰ। Pushkar 'ਚ ਆ ਕੇ ਤੁਹਾਨੂੰ ਰੇਤ ਦੇ ਟਿੱਲੇ ਘੱਟ ਮਿਲਦੇ ਆ, ਪਹਾੜ ਜ਼ਿਆਦਾ ਮਿਲਦੇ ਆ। ਇਹ ਜਿੰਨਾ ਕੁ ਵੀ ਮਿਲਦਾ ਸੋਹਣਾ ਲੱਗਦਾ, ਪਰ ਰੇਤਾ ਉੱਡ ਬਹੁਤ ਰਿਹਾ। ਉੱਪਰੋਂ ਆਪਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਜਿੰਨਾ ਕੁ ਚੜ੍ਹਿਆ ਗਿਆ ਕਿ ਆਪਾਂ ਤੁਹਾਨੂੰ ਸ਼ਹਿਰ ਦਾ ਝਾਕਾ ਵਾਕਾ ਇੱਥੋਂ ਦਿਖਾ ਦਈਏ। ਇਸ ਤਰ੍ਹਾਂ ਦਿਖਾਈ ਦਿੰਦਾ ਉੱਪਰੋਂ Pushkar. ਤੇ ਸੂਰਜ ਦੇਵਤਾ ਥੋੜ੍ਹਾ ਥੋੜ੍ਹਾ ਚਮਕ ਰਿਹਾ। ਸਵੇਰੇ ਮੌਸਮ ਖਰਾਬ ਸੀ, ਮੀਂਹ ਸੀ, ਤੇ ਇੰਨਾ ਕੁ ਉੱਚਾ ਇਹ ਟਿੱਲਾ ਜਿਹੜਾ ਬਣਿਆ ਹੋਇਆ।
ਟਾਈਮ ਘੱਟ ਹੋਣ ਕਾਰਨ ਮੈਂ ਥੱਲਿਓਂ ਬਹੁਤ ਭੱਜ ਕੇ ਆਇਆ, ਜਿਹਦਾ ਕਰਕੇ ਦਮ ਚੜ੍ਹਿਆ ਪਿਆ।
ਇੱਥੋਂ ਮੰਦਿਰ ਕੁਛ ਨਾ ਕੁਛ ਹੁਣ ਸਾਫ਼ ਦਿਖਾਈ ਦੇ ਰਿਹਾ। ਆਪਾਂ ਤੁਹਾਨੂੰ ਇੱਥੋਂ ਹੀ ਦਰਸ਼ਨ ਕਰਵਾ ਦਿੰਦੇ ਹਾਂ, ਮਾਫ ਕਰਿਓ। ਇਸ ਤਰ੍ਹਾਂ ਦਾ ਭਾਈ ਪਹਾੜੀ ਦੇ ਉੱਪਰ ਮੰਦਿਰ ਬਣਿਆ ਹੋਇਆ।
ਇੱਥੇ ਗੋਰੇ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ। ਛੋਟੇ ਛੋਟੇ ਬੱਚੇ ਸੋਹਣੇ ਲੱਗਦੇ ਆ ਯਾਰ ਜਵਾਕ। ਆ ਉੱਠ ਇਹਨਾਂ ਦੇ ਬਹੁਤ ਸੋਹਣੇ ਸ਼ਿੰਗਾਰੇ ਹੁੰਦੇ ਆ ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਸ਼ੂ ਮੇਲੇ 'ਚ। ਜੇ ਤੁਸੀਂ Pushkar ਘੁੰਮਦੇ ਹੋ ਤਾਂ ਇਹ ਤਿੰਨੇ ਚਾਰੇ ਥਾਵਾਂ 'ਤੇ ਜ਼ਰੂਰ ਜਾ ਕੇ ਆਇਓ।
ਤਾਂ ਮੂਹਰੇ ਜਾਂਦਾ ਆਪਾਂ ਤੋਂ। ਲਓ ਵੀ ਦੋਸਤੋ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਪਸ਼ੂ ਮੇਲੇ ਕੰਨੀ। ਇਧਰਲੇ ਪਾਸੇ ਆਪਣੇ ਵਾਲੇ ਪੰਜਾਬੀ ਭਰਾ ਬਹੁਤ ਨੇ।
Pushkar ਦਾ ਪਸ਼ੂ ਮੇਲਾ ਦੁਨੀਆ ਭਰ ਦੇ ਵਿੱਚ ਮਸ਼ਹੂਰ ਆ ਤੇ ਇੱਥੇ ਪੰਜਾਬੀ ਆਪਣੇ ਜ਼ਿਆਦਾਤਰ ਘੋੜੇ ਲੈ ਕੇ ਆਉਂਦੇ ਨੇ ਤੇ ਇੱਥੇ ਘੋੜੇ, ਊਠ, ਝੋਟੇ, ਇਹ ਆਪੋ ਆਪਣੇ ਜਿੰਨੇ ਵੀ ਜਾਨਵਰ ਆ, ਇੱਥੋਂ ਤੱਕ ਕਿ ਲੋਕ ਕਬੂਤਰ ਤੇ ਖਰਗੋਸ਼ ਵੀ ਰੱਖੀ ਬੈਠੇ ਨੇ ਵਿੱਚ। ਸੋ ਰੇਤ ਦੇ ਉੱਪਰ ਮੂਰਤੀਆਂ ਬਣਾਉਣੀਆਂ, ਕਲਾਕਾਰੀ ਕਰਨੀ, ਉਹ ਵੀ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜੂ। ਸੋ 10-10 ਕਰੋੜ ਦੇ ਘੋੜੇ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ ਦੋਸਤੋ, ਜਲਦੀ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀਡੀਓ ਨੂੰ ਦੇਖਿਆ ਕਿੱਥੋਂ ਕਿੱਥੋਂ, ਉਹ ਵੀ ਸਾਰੇ ਜਣੇ ਆਪੋ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਿਓ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ ਆਪਣਾ ਕੀਮਤੀ ਸਮਾਂ ਦੇਣ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।